ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. So ਅੱਜ ਮੈਂ ਤੁਹਾਡੇ ਨਾਲ ਇੱਕ ਜਿਹੜੀ ਰੈਸਪੀ ਸ਼ੇਅਰ ਕਰਨ ਲੱਗੀ ਹਾਂ, ਕੋਈ ਖਾਸ ਤੇ ਨਹੀਂ ਆ, ਬਟ ਹਾਂ ਮੇਰੇ ਲਈ ਇਸ ਲਈ ਖਾਸ ਆ ਕਿਉਂਕਿ ਮੈਂ ਪਹਿਲਾਂ ਕਦੇ ਵੀ kachaloo ਜਿਹੜੇ ਆ ਉਹ ਨਹੀਂ ਖਾਂਦੀ ਹੁੰਦੀ ਸੀਗੀ। ਮੈਨੂੰ kachaloo ਜਿਹੜੇ ਆ ਉਹ ਨਹੀਂ ਪਸੰਦ ਸੀਗੇ। ਈਵਨ ਇੱਥੋਂ ਤੱਕ ਕਿ ਜਦੋਂ ਮਤਲਬ ਕਿ ਛੋਟੇ ਹੁੰਦੇ ਜਦੋਂ ਸਕੂਲ ਵਿੱਚ ਅਸੀਂ ਪੜ੍ਹਦੇ ਸੀ ਨਾ, ਉਦੋਂ ਵੀ ਜਦੋਂ kachaloo ਜਦੋਂ ਚਾਟ ਵਗੈਰਾ ਖਾਂਦੇ ਸੀ ਨਾ, ਅਤੇ ਚਾਟ ਦੇ ਵਿੱਚ ਅਮਰੂਦ, ਸੰਤਰਾ, kachaloo, ਆਲੂ ਅਤੇ ਕੇਲੇ, ਇਹ ਫਾਈਵ ਇਨਗਰੀਡੀਐਂਟ ਜਿਹੜੇ ਹੁੰਦੇ ਸੀਗੇ। ਅਤੇ ਉਹਦੇ ਵਿੱਚੋਂ ਮੈਂ ਜਦੋਂ kachaloo ਮੇਰੇ ਮੂੰਹ 'ਚ ਆਉਂਦਾ ਸੀ ਨਾ, ਤਾਂ ਫਿਰ ਮੈਨੂੰ ਮਤਲਬ ਕਿ ਮੈਨੂੰ ਵਧੀਆ ਨਹੀਂ ਸੀ ਲੱਗਦਾ। ਬਟ ਹੁਣ ਮੈਂ ਜਿਹੜਾ ਆ ਉਹ kachaloo ਖਾਣ ਲੱਗ ਗਈ ਹਾਂ ਅਤੇ ਮੈਨੂੰ ਬਹੁਤ ਟੇਸਟੀ ਲੱਗਦੇ ਆ। ਸੋ ਸੋਚਿਆ ਕਿਉਂ ਨਾ ਮੈਂ ਤੁਹਾਡੇ ਨਾਲ ਆਪਣੀ ਰੈਸਪੀ ਜਿਹੜੀ ਸ਼ੇਅਰ ਕਰ ਦੇਵਾਂ। ਵੈਸੇ ਤਾਂ ਹਰ ਕੋਈ kachaloo ਜਿਹੜਾ ਉਹ ਬਣਾ ਹੀ ਲੈਂਦਾ ਆ। Kachaloo ਜਿਹੜੇ ਆ ਮੈਂ ਵੱਡੇ ਕੁੱਕਰ ਵਿੱਚ ਉਬਲਣ ਵਾਸਤੇ ਰੱਖ ਦਿੱਤੇ ਆ। ਇਹਨਾਂ ਨੂੰ ਟਾਈਮ ਜਿਹੜਾ ਜ਼ਿਆਦਾ ਲੱਗਦਾ ਆ, ਇਹ ਚੰਗੀ ਤਰ੍ਹਾਂ ਗਲੇ ਹੋਣ ਫੇਰ ਹੀ। ਸੋ ਮੈਂ ਉਬਲਣ ਮਤਲਬ ਕਿ ਉਬਾਲਣ ਵੇਲੇ ਜਿਹੜਾ ਵਿੱਚ ਨਮਕ ਪਾ ਦਿੱਤਾ ਸੀਗਾ। ਨਾਲ ਹੀ ਮੈਂ ਕਾਲੇ ਛੋਲੇ ਵੀ ਰਾਤ ਨੂੰ ਭਿਉਂ ਕੇ ਰੱਖ ਦਿੱਤੇ ਸੀਗੇ, ਉਹ ਵੀ ਮੈਂ ਉਬਲਣ ਵਾਸਤੇ ਰੱਖ ਦਿੱਤੇ ਆ। ਅਤੇ ਇਹ ਆ ਇਮਲੀ, ਅਤੇ ਇਹ ਜਿਹੜੀ ਆ ਦੋ ਸੌ ਗ੍ਰਾਮ ਇਮਲੀ ਸੀਗੀ, ਉਹਦਾ ਮੈਂ ਥਰਡ ਪਾਰਟ ਜਿਹੜਾ ਉਹ ਲਿਆ ਆ। ਮਤਲਬ ਕਿ ਕਿੱਲੋ ਜਿਹੜੇ ਆ ਉਹ kachaloo ਆ ਅਤੇ ਅੱਧੀ ਕੌਲੀ ਜਿਹੜੀ ਆ ਉਹ ਛੋਲਿਆਂ ਦੀ ਆ। ਅਤੇ kachaloo ਵੀ ਉਬਲ ਗਏ ਆ ਅਤੇ ਛੋਲੇ ਵੀ ਜਿਹੜੇ ਉਬਲ ਗਏ। ਜਿੰਨੀ ਦੇਰ ਉਹਨਾਂ ਦਾ ਪ੍ਰੈਸ਼ਰ ਡਾਊਨ ਹੁੰਦਾ ਆ, ਉਨੀ ਦੇਰ ਮੈਂ ਪਿਆਜ਼ ਅਤੇ ਜਿਹੜੇ ਟਮਾਟਰ ਆ ਉਹ ਕੱਟ ਲੈਣੇ ਆ। ਪਿਆਜ਼ ਮੈਂ ਛਿੱਲ ਲਏ ਆ ਅਤੇ ਇਹਨਾਂ ਦੇ ਜਿਹੜੇ ਮੈਂ ਇੱਕ ਪੀਸ ਮਤਲਬ ਕਿ ਤਿੰਨ ਤਿੰਨ ਪੀਸ ਜਿਹੜੇ ਕਰ ਲੈਣੇ ਆ ਇੱਕ ਇੱਕ ਪਿਆਜ਼ ਦੇ, ਅਤੇ ਸੇਮ ਹੀ ਮੈਂ ਟਮਾਟਰ ਦੇ ਵੀ ਕਰ ਲੈਣੇ ਆ, ਕਿਉਂਕਿ ਜਦੋਂ ਇੰਨੇ ਇੰਨੇ ਪਿਆਜ਼ ਅਤੇ ਟਮਾਟਰ ਕੱਟਣੇ ਹੁੰਦੇ ਆ ਨਾ, ਤਾਂ ਫਿਰ ਟਾਈਮ ਜ਼ਿਆਦਾ ਲੱਗਦਾ ਆ। ਪਰ ਅੱਜ ਕੱਲ੍ਹ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਆ ਜਿਹੜੀਆਂ ਘੱਟ ਟਾਈਮ ਦੇ ਵਿੱਚ ਹੀ ਮਤਲਬ ਕਿ ਕੰਮ ਆਸਾਨ ਕਰ ਦਿੰਦੀਆਂ, ਜਿਵੇਂ ਕਿ ਇਹ ਫੂਡ ਪ੍ਰੋਸੈਸਰ ਆ। ਸੋ ਇਹਦੇ ਨਾਲ ਮੈਂ ਫਟਾਫਟ ਜਿਹੜੀ ਆ ਉਹ ਸਾਰੀ ਕਟਿੰਗ ਜਿਹੜੀ ਕਰ ਲੈਣੀ ਆ। ਪਿਆਜ਼ ਵੀ ਚੀਰੇ ਜਾਣੇ ਆ ਅਤੇ ਟਮਾਟਰ ਵੀ ਚੀਰੇ ਜਾਣੇ ਆ। ਸੋ ਪਿਆਜ਼ ਅਤੇ ਟਮਾਟਰ ਜਿਹੜੇ ਆ ਉਹ ਮੈਂ ਕੱਟ ਲਏ ਆ ਅਤੇ ਹੁਣ ਮੈਂ ਕੀ ਕਰਾਂਗੀ ਕਿ ਜਿਹੜੀ ਇਮਲੀ ਆ ਨਾ, ਉਹਨੂੰ ਮੈਂ ਭਿਉਂ ਕੇ ਰੱਖਿਆ ਸੀ, ਮਤਲਬ ਕਿ ਕੁ ਗਰਮ ਪਾਣੀ ਵਿੱਚ ਭਿਉਂ ਕੇ ਰੱਖਿਆ ਸੀ ਨਾ, ਅਤੇ ਇਹਨੂੰ ਮੈਂ ਇਹਦਾ ਜਿਹੜਾ ਪਲਪ ਆ ਉਹ ਕੱਢ ਲੂੰਗੀ। ਪਹਿਲਾਂ ਮੈਂ ਹੱਥਾਂ ਦੇ ਨਾਲ ਮਲ ਮਲ ਕੇ ਇਹਦੀਆਂ ਜਿਹੜੀਆਂ ਸਾਰੀਆਂ ਗਿਟਕਾਂ ਆ ਉਹਨਾਂ ਨੂੰ ਵੱਖਰਾ ਕਰ ਲੂੰਗੀ ਅਤੇ ਫਿਰ ਮੈਂ ਇੱਕ ਛਾਨਣੀ ਦੇ ਨਾਲ ਜਿਹੜਾ ਇਹਨਾਂ ਨੂੰ ਛਾਣ ਲੈਣਾ ਆ। ਇਮਲੀ ਦਾ ਜਿਹੜਾ ਸਾਰਾ ਪਲਪ ਕੱਢ ਕੇ ਅਤੇ ਫਿਰ ਇਹਨੂੰ ਜਿਹੜਾ ਆ ਇਹਦੇ ਵਿੱਚ ਥੋੜ੍ਹੀ ਜਿਹੀ ਚੀਨੀ ਪਾ ਲਓ ਜਾਂ ਗੁੜ ਪਾ ਲਵੋ। ਅਤੇ ਅੱਜ ਜਿਹੜਾ ਗੁੜ ਵੀ ਨਹੀਂ ਸੀਗਾ ਅਤੇ ਸ਼ੱਕਰ ਵੀ ਨਹੀਂ ਸੀਗੀ। ਹਾਂ, ਗੁੜ ਜਿਹੜਾ ਉਹ ਬੈਟਰ ਰਹਿੰਦਾ ਆ, ਬਟ ਸ਼ੱਕਰ ਦੇ ਨਾਲ ਇੰਨਾ ਜ਼ਿਆਦਾ ਮਿੱਠਾ ਨਹੀਂ ਹੁੰਦਾ। ਫਿਰ ਮੈਂ ਇੱਕ ਚਮਚੇ ਦੇ ਵਿੱਚ ਜਿਹੜਾ ਆ ਉਹ ਚੀਨੀ ਦਾ ਪਾ ਦਿੱਤਾ, ਖੰਡ ਦਾ ਪਾ ਦਿੱਤਾ ਆ ਅਤੇ ਇਹਨੂੰ ਮੈਂ ਮਤਲਬ ਕਿ ਪੰਜ ਮਿੰਟ ਵਾਸਤੇ ਜਿਹੜਾ ਪਕਾ ਲੈਣਾ। ਜਦੋਂ ਉਬਾਲ ਆਊਗਾ ਨਾ, ਉਸ ਤੋਂ ਬਾਅਦ ਇਹਨੂੰ ਸਿਰਫ ਇੱਕ ਮਿੰਟ ਲਈ ਪਕਾਉਣਾ ਆ ਅਤੇ ਬੰਦ ਕਰ ਦੇਣਾ ਆ। ਅਤੇ ਜਿੰਨੀ ਦੇਰ ਇਮਲੀ ਤਿਆਰ ਹੁੰਦੀ ਪਈ ਆ, ਉਨੀ ਦੇਰ ਮੈਂ ਲੈ ਲਏ ਆ ਛੇ ਕੇਲੇ ਅਤੇ ਕੇਲਿਆਂ ਨੂੰ ਵੀ ਜਿਹੜਾ ਆ ਉਹ ਮੈਂ ਫਟਾਫਟ ਕੱਟ ਲੈਣਾ ਆ। ਸੋ ਇਮਲੀ ਦੇ ਵਿੱਚ ਜਿਹੜਾ ਆ ਉਹ ਉਬਾਲ ਆ ਗਿਆ ਆ ਅਤੇ ਜਿਹੜੇ ਕੇਲੇ ਆ ਉਹ ਵੀ ਮੈਂ ਕੱਟ ਲਏ ਆ। ਕੁੱਕਰ ਦਾ ਪ੍ਰੈਸ਼ਰ ਜਿਹੜਾ ਉਹ ਡਾਊਨ ਹੋ ਗਿਆ ਅਤੇ ਛੋਲਿਆਂ ਨੂੰ ਕੱਢ ਕੇ ਇੱਕ ਟੋਕਰੀ ਵਿੱਚ ਰੱਖ ਦਿੱਤਾ ਆ ਅਤੇ ਕਚਾਲੂ ਵੀ ਕੱਢ ਲਏ ਇੱਕ ਟੋਕਰੀ ਵਿੱਚ। ਫਟਾਫਟ ਛਿੱਲ ਕੇ ਇਹਨਾਂ ਨੂੰ ਮੈਂ ਇੱਕ ਪਲੇਟ ਵਿੱਚ ਕੱਢ ਲਿਆ ਆ ਅਤੇ ਹਾਫ ਹਾਫ ਕਰ ਦਿੱਤਾ ਆ। ਅਸਲ 'ਚ ਮੈਂ ਇਹਨਾਂ ਨੂੰ ਹਾਫ ਹਾਫ ਕਰਕੇ ਹੀ ਉਬਲਣ ਵਾਸਤੇ ਰੱਖਿਆ ਸੀਗਾ, ਫਿਰ ਇਹ ਜਲਦੀ ਗਲ ਜਾਂਦੇ ਆ। ਜਦੋਂ ਵੀ ਕਚਾਲੂ ਨੂੰ ਉਬਾਲੋ ਤਾਂ ਜਿਹੜਾ ਆ ਇਹਨਾਂ ਨੂੰ ਦਸ ਤੋਂ ਪੰਦਰਾਂ ਮਿੰਟ ਦਿਓ, ਜਦੋਂ ਫਸਟ ਵਿਸਲ ਆਉਂਦੀ ਆ ਨਾ ਉਸ ਤੋਂ ਬਾਅਦ। ਸੋ ਕੜਾਹੀ ਵਿੱਚ ਹੁਣ ਮੈਂ ਪਾ ਦਿੱਤੇ ਆ ਕੱਟੇ ਹੋਏ ਕਚਾਲੂ, ਨਾਲ ਪਾ ਦਿੱਤੇ ਆ ਕੱਟੇ ਹੋਏ ਕੇਲੇ, ਉੱਤੋਂ ਪਾ ਦਿੱਤੇ ਆ ਚਣੇ ਅਤੇ ਨਾਲ ਹੀ ਮੈਂ ਇਹਦੇ ਵਿੱਚ ਬਰੀਕ ਕੱਟੇ ਹੋਏ ਪਾ ਦੇਣੇ ਆ ਪਿਆਜ਼, ਉੱਤੋਂ ਨਾਲ ਹੀ ਪਾ ਦੇਣਾ ਆ ਟਮਾਟਰ। ਫਿਰ ਜਿਹੜੇ ਰੂਟੀਨ ਦੇ ਮਸਾਲੇ ਹੋ ਗਏ, ਨਮਕ ਅਤੇ ਹਲਦੀ ਨਹੀਂ ਪਾਉਣੀ ਇਹਦੇ ਵਿੱਚ, ਨਮਕ, ਗਰਮ ਮਸਾਲਾ, ਕਾਲੀ ਮਿਰਚ, ਜੀਰਾ ਪਾਊਡਰ, ਇਹ ਸਾਰੇ ਮਸਾਲੇ ਇਹਦੇ ਵਿੱਚ ਪਾ ਦੇਣੇ ਆ। ਅਤੇ ਇੱਕ ਇਹਦੇ ਵਿੱਚ ਪਾ ਦੇਣੀ ਆ ਇੱਕ ਚਮਚ ਹੱਥਾਂ ਨਾਲ ਮਸਲ ਕੇ ਜਵੈਣ। ਸੋ ਬਸ ਇਹ ਹੀ ਇਸ ਚੀਜ਼ ਦੇ ਇਨਗਰੀਡੀਐਂਟ ਆ। ਤੁਸੀਂ ਲਾਲ ਮਿਰਚ ਵੀ ਪਾ ਸਕਦੇ ਹੋ, ਮੈਂ ਪਰ ਹਰੀ ਮਿਰਚ ਹੀ ਪਾਈ ਆ, ਜਾਂ ਲਾਲ ਮਿਰਚ ਪਾ ਲਵੋ ਜਾਂ ਹਰੀ ਮਿਰਚ ਪਾ ਲਵੋ, ਆਪਣੇ ਟੇਸਟ ਦੇ ਅਕੋਰਡਿੰਗ। ਸਾਡੇ ਘਰ ਕੋਈ ਵੀ ਲਾਲ ਮਿਰਚ ਨਹੀਂ ਖਾਂਦਾ, ਅਸੀਂ ਜ਼ਿਆਦਾ ਹਰੀ ਮਿਰਚ ਹੀ ਯੂਜ਼ ਕਰਦੇ ਹਾਂ। ਉੱਤੋਂ ਮੈਂ ਜਿਹੜਾ ਗਰਮ ਗਰਮ ਇਮਲੀ ਨੂੰ ਉਬਾਲਿਆ ਸੀ ਉਹ ਪਾ ਦਿੱਤਾ ਆ। ਜਦੋਂ ਅਸੀਂ ਗਰਮ ਗਰਮ ਇਮਲੀ ਇਹਦੇ ਉੱਤੋਂ ਦੀ ਪਾਉਂਦੇ ਹਾਂ ਨਾ, ਅਤੇ ਜਿਹੜੇ ਮਸਾਲੇ ਆ ਨਾ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਂਦੇ ਆ ਅਤੇ ਜਿਹੜੀ ਸਬਜ਼ੀ ਆ ਥੋੜ੍ਹੀ ਜਿਹੀ ਰਸ ਮਿੱਸੀ ਬਣ ਜਾਂਦੀ ਆ। ਅਤੇ ਕਚਾਲੂ ਜਿਹੜੇ ਆ ਉਹ ਬਣ ਕੇ ਤਿਆਰ ਹੋ ਗਏ ਆ। ਇਹਦਾ ਜਿਹੜਾ ਸਾਰਾ ਕੰਮ ਹੁੰਦਾ ਆ ਨਾ, ਇਹਨੂੰ ਮਤਲਬ ਕਿ ਕਟਿੰਗ ਦਾ, ਉਬਾਲਣ ਦਾ ਹੀ ਹੁੰਦਾ ਆ, ਬਟ ਇਹ ਜਿਹੜੇ ਕਚਾਲੂ ਬਹੁਤ ਜਲਦੀ ਬਣ ਜਾਂਦੇ ਆ। ਇਹਨੂੰ ਐਜ਼ ਆ ਤੁਸੀਂ ਚਾਟ ਵੀ ਖਾ ਸਕਦੇ ਹੋ, ਐਜ਼ ਆ ਸਬਜ਼ੀ ਵੀ ਖਾ ਸਕਦੇ ਹੋ। ਅਤੇ ਅਸੀਂ ਤਾਂ ਜਿਹੜਾ ਆ ਅੱਜ ਜਿਹੜਾ ਉਹ ਐਜ਼ ਆ ਸਬਜ਼ੀ ਹੀ ਬਣਾਇਆ ਆ। ਅਤੇ ਅਗਰ ਤੁਸੀਂ ਚਾਟ ਦੇ ਤੌਰ 'ਤੇ ਖਾਣਾ ਚਾਹੁੰਦੇ ਹੋ ਤਾਂ ਇਹਦੇ ਵਿੱਚ ਗੁੜ ਵਾਲੀ ਖੱਟੀ ਮਿੱਠੀ ਚਟਨੀ ਪਾ ਲਵੋ, ਉੱਤੋਂ ਹਰੀ ਮਿਰਚ ਮਤਲਬ ਕਿ ਹਰੀ ਚਟਨੀ ਪਾ ਲਵੋ ਅਤੇ ਇਹਦਾ ਟੇਸਟ ਜਿਹੜਾ ਆ ਹੋਰ ਵੱਧ ਜਾਂਦਾ ਆ। ਸੋ I hope ਕਿ ਤੁਹਾਨੂੰ ਜਿਹੜੀ ਅੱਜ ਦੀ ਮੇਰੀ ਇਹ ਰੈਸਪੀ ਆ ਉਹ ਪਸੰਦ ਆਈ ਹੋਊਗੀ। ਸੋ ਮਿਲਦੇ ਆ ਨੈਕਸਟ ਵਲੌਗ ਨਾਲ ਜਾਂ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.